ਜਿਹਨਾਂ ਨੇ ਬੋਲੀ ਆ ਉਹ ਬੜੇ ਹੋਏ, ਅੱਜ ਜਿਹੜੇ ਚੇਤਨ ਸੀ ਉਹ ਬੜੇ ਹੋਏ ਆ, ਅੱਖਰ ਬੜੇ ਹੋਏ। ਬੁੱਧੀ ਨੂੰ ਜਰਾ ਖੋਲ੍ਹਣਾ ਪਊਗਾ, ਇਹਨਾਂ ਦੀ ਬੁੱਧੀ ਬੰਦ ਕੀਤੀ ਹੋਈ ਹੈ। ਹਿੰਦੂਆਂ ਨੇ ਵੀ ਐਵੇਂ ਕਰ ਲਿਆ ਸੀ, ਅੱਖਾਂ ਮੀਚ ਕੇ ਹਨੇਰਾ ਜਿਹੜਾ ਕਰ ਲੈਂਦੇ ਨੇ ਨਾ, ਸ਼ਰਧਾ ਬਸ ਹੋ ਕੇ ਉਹ ਮਾਰੇ ਜਾਂਦੇ ਨੇ, ਉਹਨਾਂ ਦੀ ਬੁੱਧੀ ਜਿਹੜੀ ਹੈ ਖਤਮ ਹੋ ਜਾਂਦੀ ਹੈ, ਕਾਲ ਦੀ ਚੋਟ ਚ ਆ ਜਾਂਦੇ ਨੇ। ਕਬੂਤਰ ਦੇਖ ਕੇ ਬਿੱਲੇ ਨੂੰ ਅੱਖਾਂ ਮੀਚ ਲਵੇ ਮਾਰਿਆ ਗਿਆ। ਇਸੇ ਕਰਕੇ ਮੁਕਤੀ ਦੀ ਗੱਲ ਸਿੱਖ ਕੋਈ ਸੋਚ ਹੀ ਨਹੀਂ ਰਿਹਾ। ਜੇ ਸਿੱਖ ਮੁਕਤੀ ਦੀ ਗੱਲ ਨਹੀਂ ਸੋਚ ਰਿਹਾ, ਫਿਰ ਮੜ੍ਹੀਆਂ ਮਸਾਣਾਂ ਨੂੰ ਮੰਨਣ ਦਾ ਕੋਈ ਨੁਕਸਾਨ ਨਹੀਂ ਹੈ। ਫਿਰ ਕੋਈ ਕਿਸੇ ਨੂੰ ਵੀ ਮੰਨੀ ਜਾਓ, ਸਿੱਖ ਮੱਤ ਦਾ ਮੰਨਣਾ ਕੋਈ ਜ਼ਰੂਰੀ ਨਹੀਂ। ਫਿਰ ਜੇ ਦੁਨਿਆਵੀ ਪਦਾਰਥ ਚਾਹੀਦੇ ਨੇ, ਫਿਰ ਕੋਈ ਜ਼ਰੂਰੀ ਨਹੀਂ ਸਿੱਖ ਮੱਤ ਨੂੰ ਮੰਨਣਾ। ਜੇ ਮੁਕਤੀ ਨਹੀਂ ਚਾਹੀਦੀ, ਫਿਰ ਜਿਹੜੀ ਮੱਤ ਨੂੰ ਮਰਜ਼ੀ ਮੰਨ ਲਓ, ਸਾਰੀਆਂ ਇੱਕੋ ਹੀ ਨੇ। ਫਿਰ ਸਿਰਫ ਮੁਕਤੀ ਨਹੀਂ ਕਿਤੋਂ ਮਿਲਦੀ ਸਿਵਾਏ Gurmat ਤੇ। ਕੋਈ ਮੱਤ ਨਹੀਂ ਜਿਹੜੀ ਮੁਕਤੀ ਦੇ ਦੇਵੇ। ਜਿਹਨੂੰ ਮੁਕਤੀ ਦੀ ਲੋੜ ਨਹੀਂ ਹੈ, ਉਹ ਜਿਹੜੀ ਮੱਤ ਨੂੰ ਮਰਜ਼ੀ ਮੰਨ ਲਓ, ਫਿਰ ਕੀ ਫਰਕ ਪੈਂਦਾ। ਬਾਕੀ ਤਾਂ ਸਾਰੇ ਪਦਾਰਥ ਸਾਰਿਆਂ ਕੋਲ ਹੈਗੇ ਹੀ ਨੇ ਦੁਨੀਆ ਦੇ ਵਿੱਚ, ਸਿੱਖਾਂ ਕੋਲ ਤੇ ਜ਼ਿਆਦਾ ਨੇ। ਸੰਸਾਰੀ ਪਦਾਰਥਾਂ ਵਾਸਤੇ ਧਰਮ ਨਹੀਂ ਹੁੰਦਾ, ਧਰਮ ਕੇਵਲ ਮੁਕਤੀ ਵਾਸਤੇ ਹੈ। ਜੇ ਮੁਕਤੀ ਨਹੀਂ ਚਾਹੀਦੀ, ਫਿਰ ਤਾਂ ਧਰਮ ਦਾ ਕੋਈ ਕੰਮ ਹੀ ਨਹੀਂ ਰਹਿ ਜਾਂਦਾ। ਫਿਰ ਤਾਂ ਐਵੇਂ ਧਰਮ ਦੇ ਨਾਂ ਤੇ ਪਖੰਡ, ਫਿਰ ਉਹ ਧਰਮ ਨਹੀਂ ਹੈਗਾ, ਉਹ ਧਰਮ ਨਹੀਂ ਹੈ, ਉਹ ਐਵੇਂ ਨਹੀਂ ਛੱਡਦਾ, ਉਹ ਸਵਾਰਥ ਹੈ। ਫਿਰ ਉੱਥੇ ਧਰਮ ਨਹੀਂ ਹੈ, ਸਵਾਰਥ ਹੈ। ਉਹ ਤਾਂ ਸਵਾਰਥ ਸਿੱਧੀ ਹੈ। ਕਿਸੇ ਦੇਵਤੇ ਕੋਲ ਜਾਓ, ਹਿੰਦੂ ਵੀ ਐਵੇਂ ਜਾਂਦੇ ਨੇ, ਤੁਸੀਂ ਵੀ ਜਾਈ ਜਾਓ। ਸਿਰਫ ਮੁਕਤੀ ਇੱਕ ਚੀਜ਼ ਹੈ, ਮੁਕਤੀ ਦੀ ਗੱਲ ਕਰ ਰਹੇ ਹਾਂ ਜੋਗੀ। ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਐ। ਜੋਗ ਦੀ ਵਿਧੀ ਦੱਸ ਰਹੇ ਨੇ। ਜੋਗ ਜੇ ਜੋਗ ਜੁਗਤੇ ਨਹੀਂ ਸਾਨੂੰ, ਜੇ ਆਪਣੇ ਮੂਲ ਨਾਲ ਜੁੜਨਾ ਹੀ ਹੈ ਨਹੀਂ ਅਸੀਂ, ਤੇ ਫੇਰ ਤਾਂ ਸਿੱਖ ਧਰਮ, ਸਿੱਖ ਬਣਨ ਦਾ ਫਾਇਦਾ ਹੀ ਕੋਈ ਨਹੀਂ ਹੈ। ਕੁਝ ਵੀ ਬਣੇ ਫਿਰਦੇ ਰਹੋ। ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰਿਆ। ਅਸੀਂ ਜੀਵਨ ਮੁਕਤ ਹੋਣਾ, ਮਰੇ ਹੋਏ ਜੇ ਮੁਕਤ ਹੋ ਗਏ, ਮੁਕਤ ਨਾ ਜਾਣੇ ਕੋਇਲਾ। ਇਹ ਪੰਕਤੀਆਂ ਨੇ ਜਿਹੜੀਆਂ ਸਿਰਫ ਸਿੱਖ ਮਤ ਨੂੰ ਅਲੱਗ ਕਰਦੀਆਂ ਨੇ, ਜਿਹਦੀ ਇਹਦੀ ਕੀਮਤ ਵਧਾਉਂਦੀਆਂ ਨੇ ਦੂਜੀਆਂ ਮੱਤਾਂ ਨੂੰ। ਵਰਨਾ ਇਹਦੀ ਕੀਮਤ ਕੀ ਹੈ? ਕੁਝ ਵੀ ਨਹੀਂ, ਕੌਡੀ ਵੀ ਨਹੀਂ। ਫਿਰ ਤਾਂ ਕੌਡੀ ਹੈ ਨਾ, ਬਾਕੀ ਮਾਇਆ ਤਾਂ ਕੌਡੀ ਹੈ। ਫਿਰ ਤਾਂ ਹੀਰਾ ਜਨਮ ਅਮੋਲ ਹੈ, ਕੌਡੀ ਬਦਲੇ ਜਾਏ ਰੇ।
ਫਿਰ ਰਤਨ ਤਿਆਗ, ਰਤਨ ਛੱਡ ਦਿੱਤਾ। ਜੇ ਰਤਨ ਛੱਡ ਕੇ ਕੌਡੀ ਨਾਲ ਲੱਗਣਾ, ਫਿਰ ਹਿੰਦੂ ਚੰਗੇ ਹੋ, ਫਿਰ ਹਿੰਦੂ ਔਰ ਸਿੱਖ 'ਚ ਕੋਈ ਫਰਕ ਨਹੀਂ ਹੈ। ਰਤਨ ਤਿਆਗ ਕੌਡੀ ਸੰਗ ਰਚੈ, ਸਾਜ ਛੱਡ ਝੂਠ ਸੰਗ ਮਚੈ, ਫਿਰ ਤਾਂ ਗੱਲ ਹੈ। ਰਤਨ ਕੀ ਹੈ ਇਹਦੇ ਵਿੱਚ? ਰਤਨ ਇਹਦਾ ਜੋ ਤੱਤ ਹੈ, ਤੱਤ ਵਸਤੂ ਹੈ, ਗਿਆਨ, ਉਹ ਰਤਨ ਹੈ, ਬਾਕੀ ਕੁਝ ਵੀ ਨਹੀਂ ਇਹਦੇ ਵਿੱਚ। ਉਹੀ ਗਿਆਨ Guru ਹੈ, ਉਹਦਾ ਰਤਨ ਹੈ ਨਾ ਇਹਦੇ ਵਿੱਚ। ਮੱਤ ਵਿੱਚ ਰਤਨ ਜਵਾਹਰ ਮਾਣਕ, ਉਹ ਜਿਹੜੀ ਗੱਲ ਹੈ ਉਹੀ ਇਹਦੀ ਕੀਮਤ ਵਧਾਉਂਦੀ ਹੈ। ਔਰ ਸਿਆਣਿਆਂ ਨੂੰ ਪਤਾ, ਦੂਜੇ ਧਰਮ ਵਾਲਿਆਂ ਨੂੰ ਵੀ ਕੀ ਕੀਮਤ ਵਧਾਉਂਦੀ ਹੈ, ਇਹਨਾਂ ਨੂੰ ਕੀ ਪਤਾ? ਇਹ ਤਾਂ ਅਰਦਾਸਾਂ ਕਰਦੇ ਨੇ ਮਨੋਕਾਮਨਾ ਪੂਰੀਆਂ ਕਰਨੀਆਂ। ਉਹ ਤਾਂ ਹਿੰਦੂ ਨੇ ਸਾਰੇ, ਮਨੋਕਾਮਨਾ ਵਾਲੇ ਹਿੰਦੂ ਨੇ। ਮਨੋਕਾਮਨਾ ਕਦ ਪੂਰੀ ਹੋਊਗੀ? ਸਾਰੀਆਂ ਕਾਮਨਾਵਾਂ ਇਕੱਠੀਆਂ ਪੂਰੀਆਂ ਹੋਣੀਆਂ ਇੱਕੋ ਦਿਨ। ਸਭੇ ਥੋਕ ਪ੍ਰਾਪਤੇ ਜਾਂ ਪਾਇਆ ਅਗਮ ਅਪਾਰਾ। ਅਗਮ ਅਪਾਰੇ ਦਾ ਟਾਰਗੇਟ ਹੈ ਸਿੱਖ ਦਾ। ਜਿਹਦਾ ਅਗਮ ਅਪਾਰੇ ਦਾ ਟਾਰਗੇਟ ਨਹੀਂ, ਉਹ ਸਿੱਖ ਨਹੀਂ ਹੈ। ਸਭੇ ਥੋਕ ਪ੍ਰਾਪਤੇ ਜੇ ਆਵੇ ਕਹਤ।
ਜੇ ਆਵੇ ਕਥ।
ਉਹ ਇੱਕ ਨੂੰ ਤਾਂ ਛੱਡੀ ਫਿਰਦੇ ਹੋ ਤੁਸੀਂ, ਉਹਦਾ ਤਾਂ ਪ੍ਰਚਾਰ ਹੀ ਨਹੀਂ ਕਿਤੇ। ਫਿਰ Sikhi ਕਾਹਦੀ ਹੈ ਤੁਹਾਡੀ? ਕਾਹਦੀ Sikhi ਹੈ ਇਹ? ਤੁਸੀਂ ਬਹੁਤ ਬੜੇ ਭੁਲੇਖੇ 'ਚ ਨੇ ਜਿਹੜੇ ਸਮਝਦੇ ਨੇ ਸੋ। ਇਹ ਤੋਂ ਇਲਾਵਾ ਹੋਰ ਕੋਈ Sikhi ਨਹੀਂ ਹੈ। ਬਾਕੀ ਸਿੱਖਿਆ ਨਾਂ ਦੀ ਕੋਈ ਚੀਜ਼ ਨਹੀਂ ਹੈ। ਬਾਕੀ ਤਾਂ ਸਾਰੇ ਧਰਮ ਇੱਕੋ ਹੀ ਨੇ, ਫਿਰ ਨਹੀਂ ਕੋਈ ਫਰਕ ਹੈਗਾ। ਹਾਂਜੀ।
ਮਿੜਾ ਮਾਰਜਨੀ।
ਮਿੜਾ ਮਾਰਜਨੀ, ਮਿੜਾ ਕੀ ਹੈ? ਮਿੜਾ ਤਾਮਸੀ ਭਾਵ ਹੈ। ਦੇਖੋ, ਇਹ 'ਚ ਰਜੋ ਔਰ ਸਤੋ ਗੁਣ ਦੋ ਆ ਗਏ ਨੇ। ਇਹਦੇ ਨਾਲ ਤਮੋ ਗੁਣ ਨਹੀਂ ਸੀ ਆਇਆ ਹੋਇਆ ਪਿੱਛੇ। ਜਿਹੜਾ ਮਿੜਾ ਉਹ ਕੀ ਹੈ? ਮਿੜਾ ਕੀ ਹੈ?
ਮਾਰਜਨੀ।
ਮਿੜਾ ਤਮੋ ਗੁਣੀ ਸ਼ਕਤੀ ਹੈ। ਸ਼ਿਵ ਜੀ ਦਾ ਕੰਮ, ਸ਼ਿਵ ਜੀ ਤਮੋ ਗੁਣ ਹੈ। ਸ਼ਿਵ ਦਾ ਕੰਮ ਹੈ ਮਾਰਨਾ। ਕਹਿੰਦੇ ਨਹੀਂ ਵੀ ਮਾਰਨਾ ਕਾਲ ਹੈ, ਸ਼ਿਵ ਜੀ ਦਾ ਕੰਮ ਮਾਰਨਾ, ਮਾਰਨਾ ਤਮੋ ਗੁਣ ਹੈ। Gurmat ਮਾਰਦੀ ਨਹੀਂ ਹੈ, Gurmat ਜੀਵਨ ਦਾਨ ਦਿੰਦੀ ਹੈ। ਮਾਰਨ ਵਾਲੀ ਸ਼ਕਤੀ ਮਨ ਕੋਲ ਹੈ। ਜਿਹੜੀ ਸਰੀਰ ਦਾ ਜਿਹੜੀ ਨੁਕਸਾਨ ਕਰਨ ਵਾਲੀ ਹੈ ਨਾ ਸ਼ਕਤੀ, ਉਹ ਮਨ ਕੋਲ ਹੈ, ਚਿੱਤ ਕੋਲ ਨਹੀਂ ਹੈ, ਸ਼ੁੱਧ ਮਨ ਕੋਲ ਨਹੀਂ ਹੈ। ਸ਼ੁੱਧ ਮਨ ਕਿਸੇ ਦਾ ਨੁਕਸਾਨ ਨਹੀਂ ਕਰਦਾ ਹੁੰਦਾ, ਨਾ ਆਪਣਾ ਕਰੇ ਨਾ ਕਿਸੇ ਦਾ ਕਰੇ। ਪੈਰ ਕੁਹਾੜਾ ਕੌਣ ਮਾਰਦਾ? ਗਾਫਲ ਆਪਣੇ ਹੱਥ। ਗਫਲਤ ਕੌਣ ਕਰਦਾ? ਮਨ ਕਰਦਾ। ਜਿਹੜੀ ਜੰਮਣ ਮਰਨ ਚ ਪਾਉਣ ਵਾਲੀ ਸ਼ਕਤੀ ਹੈ, ਉਹ ਮਨ ਕੋਲ ਆਪ ਆਪ ਹੈ। ਜਨਮ ਤਾਂ ਨਹੀਂ ਲੈ ਸਕਦਾ ਮਨ, ਮਰੂਗਾ ਆਪ।
ਜਿਹੜੀ ਸਾਡੀ ਇੱਛਾ ਕਲਪਨਾ ਹੈ ਨਾ, ਮਾਇਆ ਦੀ ਭੁੱਖ, ਜਿਹੜੀਆਂ ਅਰਦਾਸਾਂ ਕਰਦੇ ਆ ਪੂਰੀਆਂ ਕਰਨ ਨੂੰ, ਉਹੀ ਸਾਡੀ ਮੌਤ ਹੈ। ਇਹ ਤਾਂ ਕਬੀਰ ਨੇ ਕਲੀਅਰ ਕਰਤੀ ਸੀ ਬਾਵਨ ਅੱਖਰੀ ਚ, ਕਾਲ ਕਲਪਨਾ ਕਦੇ ਨਾ ਖਾਏ, ਆਦਿ ਪੁਰਖ ਮੇ ਰਹੇ ਸਮਾਏ। ਜੇ ਆਦਿ ਪੁਰਖ ਵਿੱਚ ਸਮਾਇਆ ਰਹੇ, ਆਦਿ ਪੁਰਖ ਕੌਣ? ਆਦਿ ਪੁਰਖ ਹੈ ਹੁਕਮ, ਆਹੀ ਚੰਡੀ। ਸਭ ਤੋਂ ਪਹਿਲਾ ਪੁਰਖ ਕੌਣ? ਸਭ ਤੋਂ ਪਹਿਲਾਂ ਜਿਹਦਾ ਸਭ ਤੋਂ ਪਹਿਲਾਂ ਜਨਮ ਹੋਇਆ, ਸਭ ਤੋਂ ਪਹਿਲਾ ਪੁਰਖ ਕੌਣ ਹੈ? ਜਿਹੜਾ ਸਭ ਤੋਂ ਪੈਦਾ ਪਹਿਲਾਂ ਹੋਇਆ, ਸਭ ਤੋਂ ਪਹਿਲਾਂ ਪੈਦਾ ਹੋਇਆ ਹੁਕਮ। ਸ੍ਰਿਸ਼ਟੀ ਹੋਈ ਬਾਅਦ ਦੇ ਵਿੱਚ।
ਆਪੇ ਆਪ ਸਾਜਿਓ।
ਹਾਂ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨੋ, ਦੂਈ ਕੁਦਰਤ ਸਾਜੀ ਹੈ। ਕਰ ਆਸਣ ਡਿਠੋ ਚਾਓ। ਪਹਿਲਾਂ ਤਾਂ ਪੈਦਾ ਹੁਕਮ ਹੋਇਆ, ਪਹਿਲਾਂ ਪਰਮੇਸ਼ਰ ਦੇ ਮਨ ਦੇ ਵਿੱਚ ਇੱਛਾ ਪੈਦਾ ਹੋਈ ਹੈ ਸ੍ਰਿਸ਼ਟੀ ਸਾਜਣ ਦੀ, ਤੇ ਉਹੀ ਹੈ ਆਦਿ ਪੁਰਖ। ਆਦਿ ਪੁਰਖ ਕੀ? ਆਦਿ ਪੁਰਖ ਹੁਕਮ ਹੈ। ਜਿਹੜਾ ਹੁਕਮ ਦੇ ਵਿੱਚ ਸਮਾਇਆ ਰਹਿੰਦਾ ਉਹਦੀ ਮੌਤ ਨਹੀਂ ਹੁੰਦੀ। ਕਿਉਂ? ਸਿੰਘ ਹੋਇਆ, ਸਿੰਘ ਸ਼ਰਨ ਚਲਿਆ ਗਿਆ। ਫਿਰ ਜੰਬਕ ਜਿਹੜਾ ਹੈ ਉਹ ਨਹੀਂ ਕਰ ਸਕਦਾ, ਕਲਪਨਾ ਨਹੀਂ ਕਰ ਸਕਦੀ। ਜੰਬਕ ਕੀ ਹੈ? ਕਲਪਨਾ, ਮਾਇਆ ਦੀ ਭੁੱਖ। ਸਾਡੀ ਕਲਪਨਾ ਸਾਡਾ ਕਾਲ ਹੈ, ਸਾਡੀ ਆਪਣੀ ਇੱਛਾ ਸਾਡਾ ਕਾਲ ਹੈ, ਪਰਮੇਸ਼ਰ ਦੀ ਇੱਛਾ ਸਾਡਾ ਜੀਵਨ ਹੈ। ਪਰਮੇਸ਼ਰ ਦੀ ਇੱਛਾ ਦੇ ਵਿੱਚ ਜੀਵਨ ਹੈ, ਕਾਲ ਨਹੀਂ ਉਹਦੀ ਇੱਛਾ ਦੇ ਵਿੱਚ, ਕਾਲ ਨਹੀਂ ਉਹਦੀ ਇੱਛਾ। ਕਾਲ ਕੇਵਲ ਮਾਇਆ ਦਾ, ਉਹ ਮਾਇਆ ਵਾਸਤੇ ਕਾਲ ਹੈ। ਮਾਇਆ ਉਹਨੇ ਪੈਦਾ ਕੀਤੀ ਹੈ ਨਾ, ਪਰਮੇਸ਼ਰ ਨੇ ਆਤਮਾ ਪੈਦਾ ਨਹੀਂ ਕੀਤੀ ਹੈ। ਆਤਮਾ ਨੂੰ ਕੋਈ ਨਹੀਂ ਪੈਦਾ ਕਰ ਸਕਦਾ, ਆਤਮਾ ਹਮੇਸ਼ਾ ਰਹਿੰਦੀ ਹੈ, ਆਤਮਾ ਹਮੇਸ਼ਾ ਰਹਿੰਦੀ ਹੈ। ਆਤਮਾ ਤਾਂ ਪੈਦਾ ਨਹੀਂ ਕੀਤੀ ਕਿਸੇ ਨੇ।
ਅਮਰ।
ਜਿਹੜੀ ਚੀਜ਼ ਜਿਹਨੇ ਪੈਦਾ ਨਹੀਂ ਕੀਤੀ ਉਹਨੂੰ ਮਾਰ ਨਹੀਂ ਸਕਦਾ। ਬਹੁਤ ਬੜਾ ਸਵਾਲ ਆ ਗਿਆ ਹੁਣ ਇਹ। ਪਰਮੇਸ਼ਰ ਆਤਮਾ ਨੂੰ ਨਾ ਮਾਰ ਸਕਦਾ, ਨਾ ਇਹਨੂੰ ਪੈਦਾ ਕਰ ਸਕਦਾ, ਦੋਵੇਂ ਕੰਮ ਨਹੀਂ ਕਰ ਸਕਦਾ। ਆਪ ਹੀ ਆਤਮਾ ਸਰੂਪ ਹੈ ਪਰਮੇਸ਼ਰ,
ਪਰਮਾਤਮਾ।
ਆਪ ਹੀ ਉਹ ਕੀ ਹੈ? ਪੂਰਨ ਆਤਮਾਵਾਂ ਦਾ ਜਿਹੜਾ ਗਰੋਹ ਹੈ, ਪੂਰਨ ਆਤਮਾਵਾਂ ਦਾ ਖਜ਼ਾਨਾ ਹੀ ਤਾਂ ਪਰਮੇਸ਼ਰ ਹੈ। ਖਜ਼ਾਨੇ ਦਾ ਨਾਮ ਤਾਂ ਪਰਮੇਸ਼ਰ ਹੈ, ਉਹਦੇ ਤਾਂ ਸਭ ਬਰਾਬਰ ਹੀ ਨੇ। ਫਿਰ ਆਤਮਾ ਕਦੇ ਖਤਮ ਨਹੀਂ ਹੁੰਦੀ, ਅਮਰ ਹੈ। ਪੈਦਾ ਨਹੀਂ ਉਹਨੂੰ ਕਰਦਾ ਹੈ, ਕਰ ਸਕਦਾ ਕੋਈ ਵੀ, ਇਹਨੂੰ ਸ਼ਕਤੀ ਪ੍ਰਦਾਨ ਕਰ ਸਕਦਾ। ਕਮਜ਼ੋਰ ਆਪਣੇ ਆਪ ਹੁੰਦੀ ਹੈ ਆਤਮਾ, ਕਮਜ਼ੋਰ ਆਪਣੇ ਆਪ ਹੁੰਦੀ ਹੈ। ਪੈਰ ਕੁਹਾੜਾ ਮਾਰਨਾ ਕਮਜ਼ੋਰ ਹੋਣਾ ਹੀ ਹੈ। ਉਹ ਇਹਨੂੰ ਬਲਵਾਨ ਤਾਂ ਕਰਦਾ ਹੈ, ਕਮਜ਼ੋਰ।